ਅਫਸਰ ਕੋਈ ਛੁੱਟੀ ਤੇ ਗਿਆ, ਕੋਈ ਕਿਤੇ ਗਿਆ, ਮੌਕਾ ਅੱਜ 12 ਦਿਨ ਬਾਅਦ ਦੇਖਣ ਚੱਲੇ ਆ। ਬੜੇ ਸ਼ਰਮਨਾਕ ਗੱਲ ਆ ਕਿ ਇੱਕ ਬੰਦਾ ਸਾਨੂੰ ਉੱਠ ਕੇ ਸਾਨੂੰ ਚੂੜੇ ਚਮਾਰ ਕਵੇ, ਉੱਪਰ ਦੀ ਸਾਡੇ ਘਰਾਂ ਦੇ ਆਣ ਕੇ ਹਮਲੇ ਕਰੇ, ਔਰ ਇਸ ਚੀਜ਼ ਦਾ ਜਿਹੜਾ ਹੈਗਾ ਖਮਿਆਜਾ ਉਹ ਪੁਲਿਸ ਨੂੰ ਵੀ ਭੁਗਤਣਾ ਪਊਗਾ, ਪ੍ਰਸ਼ਾਸਨ ਨੂੰ ਤਾਂ ਭੁਗਤਣਾ ਪੈਣਾ, ਨਾਲ ਪਬਲਿਕ ਵੀ ਪਰੇਸ਼ਾਨ ਹੋਊਗੀ। ਆਪਾਂ ਸਾਰਿਆਂ ਨੇ ਰੋਡ ਜਾਮ ਕਰਨਾ, ਸਾਰੇ ਸਾਥੀਆਂ ਨੂੰ ਨਾਲ ਲੈ ਕੇ ਅੱਧੇ ਘੰਟੇ ਦੇ ਵਿੱਚ ਜੇ ਕੰਮ ਹੋ ਗਿਆ ਠੀਕ ਆ, ਨਹੀਂ ਤੇ ਅਸੀਂ ਆਪਣੀ ਬਣਦੀ ਕਾਰਵਾਈ ਕਰਾਂਗੇ। ਜੇ ਬਣਦੀ ਕਾਰਵਾਈ ਨਾ ਕੀਤੀ ਪੁਲਿਸ ਨੇ ਅੱਧੇ ਘੰਟੇ ਦੇ ਵਿੱਚ, ਪੂਰੇ ਪੰਜਾਬ ਬੰਦ ਦੀ ਕਾਲ ਦੇਵਾਂਗੇ। ਇਹ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਦੱਸ ਰਿਹਾ ਆਪ ਜੀ ਨੂੰ ਕਿ ਇਹ ਮੁੜ ਕੇ ਖਮਿਆਜਾ ਭੁਗਤਣਾ ਪੈ ਜਾਣਾ ਇਹਨਾਂ ਨੂੰ। ਮੈਂ ਹਜੇ ਵੀ ਇਹਨਾਂ ਨੂੰ ਕਹਿੰਦੇ ਅਸੀਂ ਪਿਆਰ ਨਾਲ ਕਹਿ ਕੇ ਦੇਖ ਲਿਆ, ਅਫਸਰ ਕੋਈ ਛੁੱਟੀ ਤੇ ਗਿਆ, ਕੋਈ ਕਿਤੇ ਗਿਆ, ਮੌਕਾ ਅੱਜ 12 ਦਿਨ ਬਾਅਦ ਦੇਖਣ ਚੱਲੇ ਆ। ਬੜੇ ਸ਼ਰਮਨਾਕ ਗੱਲ ਆ ਕਿ ਇੱਕ ਬੰਦਾ ਸਾਨੂੰ ਉੱਠ ਕੇ ਸਾਨੂੰ ਚੂੜੇ ਚਮਾਰ ਕਵੇ, ਉੱਪਰ ਦੀ ਸਾਡੇ ਘਰਾਂ ਦੇ ਆਣ ਕੇ ਹਮਲੇ ਕਰੇ, ਔਰ ਇਸ ਚੀਜ਼ ਦਾ ਜਿਹੜਾ ਹੈਗਾ ਖਮਿਆਜਾ ਉਹ ਪੁਲਿਸ ਨੂੰ ਵੀ ਭੁਗਤਣਾ ਪਊਗਾ, ਪ੍ਰਸ਼ਾਸਨ ਨੂੰ ਤਾਂ ਭੁਗਤਣਾ ਪੈਣਾ, ਨਾਲ ਪਬਲਿਕ ਵੀ ਪਰੇਸ਼ਾਨ ਹੋਊਗੀ। ਆਪਾਂ ਸਾਰਿਆਂ ਨੇ ਰੋਡ ਜਾਮ ਕਰਨਾ, ਸਾਰੇ ਸਾਥੀਆਂ ਨੂੰ ਨਾਲ ਲੈ ਕੇ ਅੱਧੇ ਘੰਟੇ ਦੇ ਵਿੱਚ ਜੇ ਕੰਮ ਹੋ ਗਿਆ ਠੀਕ ਆ, ਨਹੀਂ ਤੇ ਅਸੀਂ ਆਪਣੀ ਬਣਦੀ ਕਾਰਵਾਈ ਕਰਾਂਗੇ।
ਤੁਸੀਂ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਪੁਲਿਸ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਸਐਸਪੀ hoshiarpur ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਸਐਸਪੀ hoshiarpur ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੜਦੀਵਾਲ ਥਾਣੇ ਐਸਐਚਓ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਹਾਏ ਹਾਏ,
ਹਾਏ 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 ਹਾਏ।
ਭਗਵੰਤ ਮਾਨ ਹਾਏ ਹਾਏ,
ਹਾਏ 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 ਹਾਏ।
ਆਮ ਆਦਮੀ ਪਾਰਟੀ ਹਾਏ ਹਾਏ,
ਹਾਏ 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 ਹਾਏ।
ਚਲੋ ਬੱਦਨ ਸਾਹਿਬ, ਜ਼ਿਆਦਾ ਟਾਈਮ ਨਾ ਲਓ, ਦਰੀਆਂ ਨੂੰ ਫੋਨ ਕਰੋ।
ਭਾਜੀ, ਕੀ ਚੱਕਰ ਕੀ ਸੀਗਾ ਹੈਗਾ ਜਿਹੜਾ ਮਤਲਬ ਕਿ ਤੁਸੀਂ ਆਣ ਕੇ ਪਹਿਲੇ ਪ੍ਰਸ਼ਾਸਨ ਨੂੰ ਟਾਈਮ ਨਹੀਂ ਦਿੱਤਾ ਹੈਗਾ?
ਅਸੀਂ ਟਾਈਮ ਦਿੱਤਾ ਸੀ, 12 ਦਿਨ ਪਹਿਲਾਂ ਦੀ ਕੰਪਲੇਂਟ ਹੋਈ ਉਹ ਆ। ਕੰਪਲੇਂਟ ਹੋਣ ਦੇ ਬਾਵਜੂਦ ਵੀ ਕੋਈ ਵੀ ਜਿਹੜਾ ਸਿੱਟਾ ਉਹ ਨਹੀਂ ਨਿਕਲਿਆ। ਇਹਨਾਂ ਨੂੰ ਅਸੀਂ ਬਾਰ-ਬਾਰ ਮਿੰਨਤਾਂ ਕੀਤੀਆਂ ਕਿ ਦੋਸ਼ੀਆਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਪਰ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਐਸਐਚਓ ਸਵਾਲ ਕਰੀਏ।
ਜਿਹੜਾ ਇਹਨਾਂ ਨੂੰ ਅਸੀਂ ਹੁਣ ਅਲਟੀਮੇਟਮ ਦੇ ਦਿੱਤਾ ਹੈ ਵੀ ਜੇ ਕੋਈ ਕਾਰਵਾਈ ਬਣਦੀ ਕਰ ਦਿੱਤੀ ਠੀਕ ਆ, ਨਹੀਂ ਤੇ ਆਪਾਂ ਰੋਡ ਜਾਮ ਕਰਾਂਗੇ।
ਨਹੀਂ, ਸੁਣਨ ਦੇ ਵਿੱਚ ਤਾਂ ਭਾਜੀ ਇਹ ਵੀ ਆਇਆ ਹੈਗਾ ਕਿ ਪਿੰਡ ਦੇ ਮੋਤਬਰ ਜਾਂ ਪਿੰਡ ਦੀ ਪੰਚਾਇਤ ਵੀ ਇਸ ਮਸਲੇ ਦਾ ਹੱਲ ਕਰੂਗੀ। ਕੀ ਗੱਲ, ਉਹ ਹੱਲ ਨਹੀਂ ਹੋਇਆ ਹੈਗਾ ਕਿਸੇ ਕੋਲ ਵੀ?
ਜੇ ਹੱਲ ਹੋਣਾ ਹੁੰਦਾ ਤਾਂ ਭਾਜੀ 12 ਦਿਨ ਪਹਿਲਾਂ ਹੀ ਹੱਲ ਹੋ ਜਾਣਾ ਸੀਗਾ। ਪਰ ਇੰਨੇ ਬੰਦੇ ਆ, ਉਹ ਪਹਿਲਾਂ ਨਹੀਂ ਸੁਲਝਾ ਸਕਦੇ ਸੀ ਇਸ ਮਸਲੇ ਨੂੰ? ਉਹ ਚਾਹੁੰਦੇ, ਜਦ ਪਤਾ ਸੀ ਵੀ ਪਿੰਡ ਦਾ ਮਸਲਾ ਆ, ਕੋਈ ਗੱਲ ਨਹੀਂ, ਆਪਾਂ ਪਿੰਡ ਦੇ ਵਿੱਚ ਬਹਿ ਕੇ ਨਿਬੇੜ ਲੈਂਦੇ। ਪਰ ਉਹਨਾਂ ਨੇ ਔਰ ਜਿਹੜੇ ਹੈਗੇ ਆ, ਜਿਹੜੇ ਉੱਚੀਆਂ ਕਾਸਟਾਂ ਵਾਲੇ ਲੋਕ ਆ, ਇਹ 15 ਔਰ 18 ਬੰਦੇ ਜਿਹੜੇ ਸੀਗੇ, ਉਹ ਸਾਡੇ ਜਿਹੜੇ ਹੈਗੇ ਆ ਆਪਣੇ Jaspal Badhan ਜੀ ਜਿਹੜੇ ਸਮਾਜ ਸੇਵਕ ਆ ਔਰ ਸਮਾਜ ਦੀ ਸੇਵਾ ਕਰਦੇ ਆ ਔਰ ਹਮੇਸ਼ਾ ਸ਼੍ਰੀ ਰਵਿਦਾਸ ਜਿਹੜੀ ਹੈਗੀਆਂ ਸਭਾਵਾਂ ਉਹਨਾਂ ਦੇ ਨਾਲ ਚੱਲ ਕੇ ਆਪਣਾ ਪੂਰਾ ਸਹਿਯੋਗ ਕਰਦੇ ਆ ਔਰ ਉਹ ਸਾਡਾ ਬਹੁਤ ਵਧੀਆ ਸਹਿਯੋਗੀ ਸੱਜਣ ਆ, ਸਾਡਾ ਮਿੱਤਰ ਆ, ਪਰਮ ਮਿੱਤਰ ਆ। ਔਰ ਸਾਰੇ ਜਿੰਨੇ ਵੀ ਇਸ ਵੇਲੇ ਪੂਰੀਆਂ ਜਥੇਬੰਦੀਆਂ ਜੇ ਇਕੱਠੀਆਂ ਹੋ ਕੇ ਆਈਆਂ, ਅਸੀਂ ਉਹਦੇ ਸਹਿਯੋਗ ਲਈ ਆਏ ਆ ਤਾਂ ਕਿ ਜਿਹੜੀ ਹੈਗੀ ਆ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਦੋਸ਼ੀਆਂ ਉੱਤੇ ਕੀਤੀ ਜਾਵੇ। ਜੇ ਨਹੀਂ ਕੋਈ ਕਾਰਵਾਈ ਹੁੰਦੀ ਤਾਂ ਫਿਰ ਜਿਹੜੀ ਅਸੀਂ ਸਾਰੇ ਸਾਥੀਆਂ ਦੇ ਨਾਲ ਸਲਾਹ ਕਰਕੇ ਉਹ ਅਗੇਰੀ ਕਾਰਵਾਈ ਜਿਹੜੀ ਹੈਗੀ ਉਹ ਕਰਾਂਗੇ ਔਰ ਇਹਦੇ ਜਿਹੜੇ ਸਿੱਟੇ ਆ ਉਹ ਗੰਭੀਰ ਭੁਗਤਣੇ ਪੈਣਗੇ।
ਉਹ ਦਿਖਾਇਆ ਖਾਣਾ ਦਿਖਾਇਆ।
ਸਾਰੇ ਨਾਲ।